ਉਹ ਤੇ ਆਵਾਂਗੇ। ਇੱਕ ਕੁਝ ਲਾਈਨਾਂ ਸਾਉਣ ਦੇ ਮਹੀਨੇ ਦੇ ਨਾਂ ਤੇ। ਹੋ ਚੰਨਾ ਸਾਉਣ ਵਾਲੀ ਪੈਂਦੀ ਏ ਫੁਹਾਰ ਵੇ, ਵੇ ਆਜਾ ਛੁੱਟੀ ਲੈ ਕੇ ਫੌਜ ਚੋਂ ਉਧਾਰ ਵੇ। ਹੋ ਚੰਨਾ, ਹੋ ਚੰਨਾ ਸਾਉਣ ਵਾਲੀ ਪੈਂਦੀ ਏ ਫੁਹਾਰ ਵੇ, ਹੋ ਆਜਾ ਛੁੱਟੀ ਲੈ ਕੇ ਫੌਜ ਚੋਂ ਉਧਾਰ ਵੇ। ਹੋ ਚੰਨਾ ਸਾਉਣ ਵਾਲੀ ਪੈਂਦੀ ਏ ਫੁਹਾਰ ਵੇ, ਹੋ ਆਜਾ ਛੁੱਟੀ ਲੈ ਕੇ ਫੌਜ ਚੋਂ ਉਧਾਰ ਵੇ। ਹੋ ਸੂਟ ਚੰਨਾ ਤੇਰੀ ਮੈਂ ਪਸੰਦ ਵਾਲਾ ਪਾਇਆ ਵੇ, ਖੜ ਤੱਕਦੀ ਬਨੇਰੇ ਉੱਤੇ ਤੂੰ ਕਿਉਂ ਨਾ ਆਇਆ ਵੇ। ਸੂਟ ਚੰਨਾ ਤੇਰੀ ਮੈਂ ਪਸੰਦ ਵਾਲਾ ਪਾਇਆ ਵੇ, ਖੜ ਤੱਕਦੀ ਬਨੇਰੇ ਉੱਤੇ ਤੂੰ ਕਿਉਂ ਨਾ ਆਇਆ ਵੇ, ਤੂੰ ਕਿਉਂ ਨਾ ਆਇਆ ਵੇ। ਲਵਾਈਆਂ ਮਹਿੰਦੀਆਂ ਮੈਂ, ਚੜਾਈਆਂ ਚੂੜੀਆਂ ਮੈਂ, ਲਵਾਈਆਂ ਮਹਿੰਦੀਆਂ ਮੈਂ, ਚੜਾਈਆਂ ਚੂੜੀਆਂ ਮੈਂ, ਕੀਤਾ ਏ ਸ਼ਿੰਗਾਰ ਵੇ। ਹੋ ਆਜਾ ਛੁੱਟੀ ਲੈ ਕੇ ਫੌਜ ਚੋਂ ਉਧਾਰ ਵੇ। ਵੇ ਚੰਨਾ ਸਾਉਣ ਵਾਲੀ ਪੈਂਦੀ ਏ ਫੁਹਾਰ ਵੇ, ਹੋ ਆਜਾ ਛੁੱਟੀ ਲੈ ਕੇ ਫੌਜ ਚੋਂ ਉਧਾਰ ਵੇ। ਹੋ ਸੁਹਾਵਣੀ ਏ ਰੁੱਤ ਬਾਗੀ ਬੋਲਦੇ ਨੇ ਮੋਰ ਵੇ, ਹੋਰ ਦਿਲ ਨੂੰ ਦੁਖਾਈ ਜਾਂਦੇ ਝਾਂਜਰਾਂ ਦੇ ਬੋਰ ਵੇ, ਹੈ ਝਾਂਜਰਾਂ ਦੇ ਬੋਰ ਵੇ। ਸੁਹਾਵਣੀ ਏ ਰੁੱਤ ਬਾਗੀ ਬੋਲਦੇ ਨੇ ਮੋਰ ਵੇ, ਹੋਰ ਦਿਲ ਨੂੰ ਦੁਖਾਈ ਜਾਂਦੇ ਝਾਂਜਰਾਂ ਦੇ ਬੋਰ ਵੇ, ਹੈ ਝਾਂਜਰਾਂ ਦੇ ਬੋਰ ਵੇ। ਹੋ ਭਾਵੇਂ ਰੱਖਦੀ ਆਂ, ਹਾਏ ਵੇ ਰੱਖਦੀ ਆਂ, ਹੋ ਭਾਵੇਂ ਰੱਖਦੀ ਆਂ ਪੱਬ ਮੈਂ ਸੰਭਾਲ ਵੇ, ਹੋ ਆਜਾ ਛੁੱਟੀ ਲੈ ਕੇ ਫੌਜ ਚੋਂ ਉਧਾਰ ਵੇ। ਹੋ ਚੰਨਾ ਸਾਉਣ ਵਾਲੀ ਪੈਂਦੀ ਏ ਫੁਹਾਰ ਵੇ, ਹੋ ਆਜਾ ਛੁੱਟੀ ਲੈ ਕੇ ਫੌਜ ਚੋਂ ਉਧਾਰ ਵੇ। ਹੋ ਸਿਰਫ ਇੱਕ ਮਿੰਟ ਹੋਰ, ਇੱਕ ਵਾਰੀ ਰਚਨਾ ਜੀ ਕਣੀਆਂ, ਕਿਉਂਕਿ ਸਾਉਣ ਦੀ ਗੱਲ ਹੋਵੇ ਤੇ ਕਣੀਆਂ ਦੀ ਗੱਲ ਨਾ ਹੋਵੇ ਨਾ। ਸਿਰਫ ਦੋ ਮਿੰਟ ਲਈ। ਹੂੰ ਕਣੀਆਂ ਕਣੀਆਂ ਨਿੱਕੀਆਂ ਕਣੀਆਂ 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 ਨਿੱਕੀਆਂ ਕਣੀਆਂ ਕਣੀਆਂ, ਰੱਬ ਕੋਲੋਂ ਆਈਆਂ ਨੇ, ਉਹਨੇ ਬਣਾਈਆਂ ਨੇ, ਰੱਬ ਕੋਲੋਂ ਆਈਆਂ ਨੇ, ਉਹਨੇ ਬਣਾਈਆਂ ਨੇ, ਕੁਦਰਤ ਦੀਆਂ ਜਾਈਆਂ ਨੇ। ਕਣੀਆਂ ਕਣੀਆਂ ਨਿੱਕੀਆਂ ਕਣੀਆਂ ਕਣੀਆਂ, ਕਦੇ ਡਿੱਗਦੀਆਂ ਸੁੱਕਿਆਂ ਪੱਤਿਆਂ ਤੇ, ਠੰਡ ਪਾਵਣ ਚਰਖੇ ਕੱਤਿਆਂ ਤੇ। ਕਦੇ ਡਿੱਗਦੀਆਂ ਸੁੱਕਿਆਂ ਪੱਤਿਆਂ ਤੇ, ਠੰਡ ਪਾਵਣ ਚਰਖੇ ਕੱਤਿਆਂ ਤੇ। ਧੀਆਂ ਦੇ ਦਾਜ ਲਈ ਰੱਖਿਆ ਤੇ ਸੱਤ ਅਸਮਾਨਾਂ ਚੋਂ ਪੁਣੀਆਂ। ਕਣੀਆਂ ਕਣੀਆਂ ਨਿੱਕੀਆਂ ਕਣੀਆਂ ਕਣੀਆਂ ਰੱਬ ਕੋਲੋਂ ਆਈਆਂ ਨੇ, ਉਹਨੇ ਬਣਾਈਆਂ ਨੇ, ਕੁਦਰਤ ਦੀਆਂ ਜਾਈਆਂ ਨੇ। ਕਣੀਆਂ ਕਣੀਆਂ ਨਿੱਕੀਆਂ ਕਣੀਆਂ ਕਣੀਆਂ ਆਮਦ ਸੁਣ ਕੇ ਕਣੀਆਂ ਦੇ। ਟਿਵਾਣਾ ਸਾਹਿਬ, ਆਮਦ ਸੁਣ ਕੇ ਕਣੀਆਂ ਦੇ ਮੋਰ ਚੁਫੇਰੇ ਕੂਕ ਪਏ। ਹਾਂ, ਆਮਦ ਸੁਣ ਕੇ ਕਣੀਆਂ ਦੇ ਮੋਰ ਚੁਫੇਰੇ ਕੂਕ ਪਏ। ਚਿਰ ਹੋਇਆ ਕਿੰਨਾ ਮਿਲਿਆਂ ਨੂੰ, ਸੱਜ ਵਿਆਹੀਆਂ ਦੇ ਦਿਲ ਹੂਕ ਪਵੇ। ਡੂੰਘੇ ਸਮੁੰਦਰ ਮਨ ਦੀਆਂ ਗੱਲਾਂ, ਡੂੰਘੇ ਸਮੁੰਦਰ ਮਨ ਦੀਆਂ ਗੱਲਾਂ ਕਿਸੇ ਨੇ ਕਦ ਮਿਣੀਆਂ। ਕਣੀਆਂ ਕਣੀਆਂ ਨਿੱਕੀਆਂ ਕਣੀਆਂ ਕਣੀਆਂ ਰੱਬ ਕੋਲੋਂ ਆਈਆਂ ਨੇ, ਉਹਨੇ ਬਣਾਈਆਂ ਨੇ, ਕੁਦਰਤ ਦੀਆਂ ਜਾਈਆਂ ਨੇ। ਕਣੀਆਂ ਕਣੀਆਂ ਨਿੱਕੀਆਂ ਕਣੀਆਂ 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 ਨਿੱਕੀਆਂ ਕਣੀਆਂ ਕਣੀਆਂ।
ਵਾਹ ਜੀ ਵਾਹ, ਬਹੁਤ ਅੱਛਾ, ਬਹੁਤ ਅੱਛਾ।
ਬਹੁਤ ਬਹੁਤ ਧੰਨਵਾਦ ਜੀ। ਇੱਕ ਬੇਨਤੀ ਹੈ ਕਿ ਪੰਜਾਬੀ ਸਾਹਿਤ ਸਭਾ ਦੀ ਮੀਟਿੰਗ।